ਅੱਜ ਸਬਜ਼ੀ ਮੰਡੀ ਵਿੱਚ ਸਾਰਿਆਂ ਨੇ ਮਿਲ ਕੇ ਬੂਟੇ ਲਾਉਣ ਦਾ ਉਦਘਾਟਨ ਕੀਤਾ, ਜੋ ਕਿ 2-3 ਦਿਨ ਲਗਾਤਾਰ ਚੱਲੇਗਾ।
ਕਿੰਨੇ ਬੂਟੇ ਲਾਤੇ ਜੀ ਅੱਜ?
ਅੱਜ ਬੂਟੇ ਤਕਰੀਬਨ 50 ਬੂਟੇ ਲਾਤੇ ਜੀ।
ਅੱਛਾ ਜੀ, ਤੇ ਬੂਟੇ ਲਾਤੇ, ਹੁਣ ਦੇਖਭਾਲ ਦਾ ਕੀ ਪ੍ਰਬੰਧ ਹੈ ਜੀ ਇੱਥੇ?
ਦੇਖਭਾਲ ਦਾ ਪ੍ਰਬੰਧ ਵੀ ਹੈ ਜੀ, ਇਹਦੇ ਵਾਸਤੇ ਇੱਕ ਬੰਦਾ ਛੱਡਿਆ ਗਿਆ ਜੀ, ਉਹ ਪਾਣੀ ਲਾਊ, ਪ੍ਰੋਪਰ ਧਿਆਨ ਰੱਖੂਗਾ।
ਕਿਸ ਤਰ੍ਹਾਂ ਦਾ? ਅੱਛਾ ਜੀ, ਠੀਕ ਹੈ ਜੀ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ, ਸੁਨੇਹਾ ਕੀ ਦੇਣਾ ਚਾਹੁੰਦੇ ਜੀ?
ਸੁਨੇਹਾ ਵੀ ਸਾਰੇ ਜਾਣੇ ਲਾਓ ਬੂਟੇ, ਬੂਟੇ ਲਾਓਗੇ ਤਾਂ ਬਚੋਗੇ ਜੀ।
ਅੱਗਾਂ, ਹਾਂਜੀ, ਜਿਹੜੀ ਅੱਗਾਂ ਲੱਗ ਰਹੀਆਂ ਉਹਦੇ ਬਾਰੇ ਕੀ ਕਹਿਣਾ ਜੀ? ਦਰਖਤ ਬਹੁਤ ਸੜ ਗਏ ਆ ਅੱਗਾਂ ਨਾਲ।
ਸੜ ਗਏ ਦਰਖਤ ਉਹ ਜਿਹੜੇ ਆ, ਦੇਖੋ ਕਣਕ ਝੋਨੇ ਦੀ ਪਰਾਲੀ ਨੂੰ ਅੱਗ ਲੱਗ ਜਾਂਦੀ, ਲਾ ਦਿੰਦੇ ਆ, ਖੇਤਾਂ 'ਚ ਧਿਆਨ ਰੱਖਦੇ ਨਹੀਂ ਹੈ। ਉਹ ਸਰਕਾਰ ਵੱਲੋਂ ਬਿਲਕੁਲ ਬੰਦ ਹੋਣੀ ਚਾਹੀਦੀ ਆ। ਬੰਦ ਕਹਿ ਦਿੰਦੇ ਪਰ ਹੁੰਦੀ ਹੈ ਨਹੀਂ।
ਹਾਂਜੀ, ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਜੀ?
ਸੁਨੇਹਾ ਉਹਨਾਂ ਨੂੰ ਆ ਵੀ ਸਰਕਾਰ ਤਾਂ ਕਹਿੰਦੀ ਆ, ਲੋਕ ਵੀ ਸਮਝਣ, ਲੋਕਾਂ ਦਾ ਆਪਣਾ ਮਨ ਸਮਝੇ ਤਾਂ ਅਸਰ ਵਾ, ਨਹੀਂ ਤਾਂ ਸਰਕਾਰ ਦਾ ਕੋਈ ਅਸਰ ਨਹੀਂ ਹੁੰਦਾ ਕੋਈ ਚੀਜ਼ ਦਾ।
ਹਾਂਜੀ, ਠੀਕ। ਹਾਂਜੀ ਬਾਗੀ ਸਾਹਿਬ।
ਪਹਿਲਾਂ ਤਾਂ ਤੁਹਾਡੇ ATC news ਦੇ ਸਾਰੇ ਸਰੋਤਿਆਂ ਨੂੰ ਸਾਡੇ ਰੋਟਰੀ ਕਲੱਬ ਬੰਗਾ ਗਰੀਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜਾ ਰੋਟਰੀ ਕਲੱਬ ਬੰਗਾ ਗਰੀਨ ਤੇ ਸਾਡੇ AS trader ਮਤਲਬ ਇਹ ਆਗਿਆ ਸਿੰਘ ਐਂਡ ਸੰਸ the company ਦੇ ਸਹਿਯੋਗ ਦੇ ਨਾਲ ਅਸੀਂ ਇਹ ਟਰੀ ਪਲਾਂਟੇਸ਼ਨ ਦਾ ਪਹਿਲਾ ਜਿਹੜਾ ਪ੍ਰੋਜੈਕਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਜਿੱਥੇ ਪੰਜਾਬ 'ਚ ਮੌਨਸੂਨ ਦੀ ਐਂਟਰੀ ਹੋਈ ਆ ਤੇ ਉਹਦੇ ਨਾਲ ਹੀ ਅਸੀਂ ਮਤਲਬ ਇਹ ਆ ਵੀ ਇਹ ਜਿਹੜੀ ਸਰਗਰਮੀ ਜਿਹੜੀ ਤੇਜ਼ ਕੀਤੀ ਆ, ਤੇ ਉਹਦੇ ਲਈ ਅਸੀਂ ਜਿੱਥੇ ਅੱਜ ਦਾਣਾ ਮੰਡੀ ਦੇ ਵਿੱਚ ਇਹ ਪਲਾਂਟ ਜਿਹੜੇ ਇਹ ਲੱਗ ਰਹੇ ਆ, ਉਸ ਤੋਂ ਦਾਣਾ ਮੰਡੀ ਜਿਹੜੇ ਪਲਾਂਟ ਲੱਗ ਰਹੇ ਆ, ਉਸ ਤੋਂ ਬਾਅਦ ਸਾਡਾ ਹੋਰ ਅਸੀਂ ਕਈ ਸ਼ਹਿਰ ਦੇ ਵਿੱਚ ਲੋਕੇਸ਼ਨਾਂ ਦੇਖੀਆਂ, ਆਲੇ ਦੁਆਲੇ ਲੋਕੇਸ਼ਨਾਂ ਦੇਖੀਆਂ।
ਜੀ।
ਸਾਡਾ ਜਿਹੜਾ ਟੀਚਾ ਹੈਗਾ ਵੀ 1100 ਬੂਟਾ ਅਸੀਂ ਘੱਟੋ ਘੱਟ ਲਾਵਾਂਗੇ। ਇਕੱਲਾ ਬੂਟਾ ਲਾਉਣ ਤੱਕ ਸਾਡੀ ਜਿਹੜੀ ਸੀਮਤ ਨਹੀਂ ਹੋਏਗੀ, ਸਾਡੀ ਜਿਹੜੀ ਡਿਊਟੀ ਆ ਬੂਟਾ ਲਾਉਣ ਤੋਂ ਬਾਅਦ ਸ਼ੁਰੂ ਹੋਊਗੀ, ਬੂਟੇ ਦੀ ਪ੍ਰੋਪਰ ਦੇਖਭਾਲ ਹੋਏਗੀ। ਭਾਜੀ ਹੁਣਾਂ ਨੇ ਮਤਲਬ ਇਹ ਆ ਵੀ ਸਾਡੇ ਕਰਮਜੀਤ ਭਾਜੀ ਹੁਣੀ ਇੱਕ ਟੈਂਕਰ ਦਾ ਸਾਨੂੰ ਸਹਿਯੋਗ ਦਿੱਤਾ। ਇਹ ਟੈਂਕਰ ਦੇ ਨਾਲ ਅਸੀਂ ਲਗਭਗ ਜਦੋਂ ਤੱਕ ਬੂਟਾ ਪੂਰਾ ਗਰੋ ਨਹੀਂ ਕਰ ਜਾਂਦਾ, ਭਾਵੇਂ ਸਾਲ ਲੱਗ ਜਾਵੇ ਭਾਵੇਂ 1.5 ਸਾਲ ਲੱਗ ਜਾਵੇ, ਅਸੀਂ ਲਗਾਤਾਰ ਹਫ਼ਤੇ 'ਚ 2 ਦਿਨ ਇਹਨਾਂ ਨੂੰ ਪਾਣੀ ਪਾਵਾਂਗੇ। ਤੇ ਸਾਡਾ ਇਹ ਸੁਪਨਾ ਜਿਹੜਾ ਬਹੁਤ ਵੱਡਾ ਇਹ ਚੈਲੰਜ ਹੈ ਇਸ ਵੇਲੇ ਪੂਰੇ ਸਾਡੇ ਦੇਸ਼ ਦੇ ਉੱਤੇ ਮਤਲਬ ਸੰਕਟ 'ਚ ਆ ਰਿਹਾ, ਪੋਲੂਸ਼ਨ ਜਿਹੜਾ ਬੜਾ ਗੰਧਲਾ ਹੋ ਗਿਆ, ਤੇ ਇਹਨੂੰ ਰੋਕਣ ਦੇ ਲਈ ਇੱਕੋ ਇੱਕ ਹੱਲ ਆ ਭਈ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਆ। ਜਿਹੜੇ ਮਤਲਬ ਦਰਖਤ ਹੈਗੇ ਆ, ਇਹ ਮਤਲਬ ਇਹ ਆ ਮਨੁੱਖ ਦੇ ਬੜੇ ਪਰਮ ਮਿੱਤਰ ਆ, ਮਨੁੱਖ ਦੇ ਜਨਮ ਤੋਂ ਲੈ ਕੇ ਮਰਨ ਤੱਕ ਸਾਥ ਦਿੰਦੇ ਆ। ਜਿੰਨਾ ਅੱਜ ਗੱਡੀਆਂ ਮੋਟਰਾਂ ਦਾ ਟ੍ਰੈਫਿਕ ਜਿਹੜੀ ਮਸ਼ੀਨਰੀ ਦੇ ਨਾਲ ਜੋ ਪੋਲੂਸ਼ਨ ਵੱਧ ਰਿਹਾ, ਉਹਦੀ ਕੰਜੰਪਸ਼ਨ ਦੇ ਲਈ ਇਹ ਕੇਵਲ ਤੇ ਕੇਵਲ ਇੱਕ ਬੂਟੇ ਆ ਜਿਹੜੇ ਉਹਨੂੰ ਐਡਜਸਟ ਕਰਕੇ ਸਾਨੂੰ ਆਕਸੀਜਨ ਗੈਸ ਜਿਹੜੀ ਆ ਉਹ ਸਪਲਾਈ ਕਰਦੇ ਆ। ਇਹ ਜਿਹੜੀ ਮਤਲਬ ਅੱਜ ਜਿੱਦਾਂ ਅਸੀਂ ਪਾਣੀ ਨੂੰ ਵਧਾ ਨਹੀਂ ਸਕਦੇ, ਲੇਕਿਨ ਬੂਟੇ ਅਸੀਂ ਆਪਣੀ ਮਰਜ਼ੀ ਨਾਲ ਜਿੰਨੇ ਮਰਜ਼ੀ ਲਾ ਲਈਏ। ਜਿੱਥੋਂ ਤੱਕ ਤੁਸੀਂ ਆ ਨਾੜ ਦੀ ਗੱਲ ਕੀਤੀ ਆ ਬਈ ਜਿਹੜੇ ਬੂਟੇ ਸੜਦੇ ਆ ਜਾਂ ਕਿੱਦਾਂ, ਇਹ ਤਾਂ ਮੈਂ ਉਹਨਾਂ ਸਾਰਿਆਂ ਸੱਜਣਾਂ ਨੂੰ ਬੇਨਤੀ ਕਰਦਾ ਭਈ ਤੁਸੀਂ ਨਿੱਜੀ ਮਫਾਦਾਂ ਤੋਂ ਉੱਪਰ ਉੱਠ ਕੇ ਸਾਂਝ ਦੇ ਘੇਰੇ 'ਚ ਆ ਕੇ ਸਰਬੱਤ ਦੇ ਭਲੇ ਦੀ ਗੱਲ ਕਰੋ। ਅਸੀਂ ਪੰਜਾਬ ਵਾਸੀ ਹਰ ਇੱਕ ਸਿੱਖ ਜਿਹੜਾ ਸਵੇਰ ਤੋਂ ਸ਼ਾਮ ਤੱਕ ਸਰਬੱਤ ਦੇ ਭਲੇ ਲਈ ਅਰਦਾਸ ਕਰਦਾ, ਤੇ ਤੁਸੀਂ ਆਪਣੇ ਤੁੱਛ ਜਿਹੇ ਲਾਲਚ ਦੀ ਖਾਤਰ ਮਤਲਬ ਇਹ ਆ ਵੀ ਇੱਕ ਸ਼ਾਰਟ ਟਰੈਕ ਨਾ ਵਰਤੋ। ਬਹੁਤ ਵਧੀਆ ਪ੍ਰੋਸੀਜਰ ਹੈਗੇ ਆ, ਮਤਲਬ ਇਹ ਆ ਵੀ ਕਣਕ ਨੂੰ ਮਤਲਬ ਵਿੱਚ ਮਤਲਬ ਵਾਹਣ ਲਈ ਮਤਲਬ ਵੱਡੀ ਤੋਂ ਵੱਡੀ ਤਕਨੀਕ ਆ ਗਈ ਆ, ਮਸ਼ੀਨਰੀ ਆ ਗਈ ਆ। ਇੱਕ ਤੁਸੀਂ ਇਹ ਸ਼ਾਰਟ ਟਰੈਕ ਦੇ ਨਾਲ ਜਿਹੜਾ ਮਤਲਬ ਇਹ ਪੂਰਾ ਵਾਤਾਵਰਨ ਗੰਧਲਾ ਹੋ ਰਿਹਾ, ਜਿਹਨੂੰ ਦੇਖ ਕੇ ਹਰ ਇੱਕ ਨੇਕ ਇਨਸਾਨ ਦਾ ਜਿਹੜਾ ਦਿਲ ਜਿਹੜਾ ਆ ਉਹ ਬਲੂੰਦਰਿਆ ਜਾਂਦਾ ਆ। ਉਹ ਸਾਡੀ ਹੱਥ ਜੋੜ ਕੇ ਬੇਨਤੀ ਹੈਗੀ ਆ ਵੀ ਘੱਟੋ ਘੱਟ ਵੈਸੇ ਤਾਂ ਤੁਸੀਂ ਇਸ ਮੁਹਿੰਮ ਦੇ ਵਿੱਚ ਸਾਡਾ ਸਾਥ ਦਿਓ। ਹਰ ਇੱਕ ਮਨੁੱਖ ਨੂੰ ਜਿਹੜੇ ਆ ਆਪਣੀ ਜ਼ਿੰਦਗੀ ਦੇ ਸਫ਼ਰ ਦੌਰਾਨ ਦੋ ਚਾਰ ਬੂਟੇ ਲਾਉਣੇ ਚਾਹੀਦੇ ਆ, ਕਿਉਂਕਿ ਇੱਕ ਬੰਦਾ ਜਿੰਨੀ ਆਕਸੀਜਨ ਲੈਂਦਾ ਉਹ ਮਤਲਬ ਇਹ ਆ ਘੱਟੋ ਘੱਟ ਉਹਨੂੰ 5 ਦਰਖਤ ਆਪਣੀ ਜ਼ਿੰਦਗੀ ਦੇ ਵਿੱਚ ਲਾਉਣੇ ਚਾਹੀਦੇ ਆ। ਤੇ ਲੇਕਿਨ ਫੇਰ ਵੀ ਜੇ ਕੋਈ ਬੂਟੇ ਨਹੀਂ ਲਾਉਣਾ ਚਾਹੁੰਦਾ, ਲੇਕਿਨ ਜਿਹੜੇ ਲੱਗੇ ਹੋ ਆ ਉਹਨਾਂ ਨੂੰ ਮਤਲਬ ਬਚਾਉਣ ਦੀ ਖਾਤਰ ਇਹੋ ਜਿਹਾ ਕੋਈ ਕੋਝੀ ਹਰਕਤ ਨਾ ਕਰਨ, ਸਾਡੀ ਪੁਰਜੋਰ ਬੇਨਤੀ ਆ। ਕਿਉਂਕਿ ਜਿਹੜਾ ਮਤਲਬ ਇਹ ਆ ਵੀ ਇਹ ਅੱਜ ਸਾਨੂੰ ਹਵਾ ਲੈਣੀ ਮਤਲਬ ਇਹ ਆ ਵੀ ਸਾਹ ਲੈਣਾ ਵੀ ਭਾਰੀ ਹੋਇਆ ਆ। ਅੱਜ ਅਸੀਂ ਗੰਭੀਰ ਬਿਮਾਰੀਆਂ ਦੇ ਸੰਕਟ ਦਾ ਸ਼ਿਕਾਰ ਹੋ ਗਏ ਆ, ਤੇ ਉਹਦੀ ਕੇਵਲ ਤੇ ਕੇਵਲ ਵਜ੍ਹਾ ਆ ਵੀ ਸਾਡਾ ਜਿਹੜਾ ਵਾਤਾਵਰਨ ਸ਼ੁੱਧ ਨਹੀਂ ਰਿਹਾ। ਤੇ ਇਸ ਕਰਕੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇਹ ਰੋਟਰੀ ਕਲੱਬ ਬੰਗਾ ਗਰੀਨ ਦਾ ਜਿਹੜਾ ਇਹ ਮਤਲਬ ਇਹ ਆ ਵੀ ਕੋਸ਼ਿਸ਼ ਹੈ, ਉਹਦੇ ਵਿੱਚ ਉਹ ਸਾਨੂੰ ਸਹਿਯੋਗ ਦੇਣ। ਤੇ ਜੇ ਕਿਤੇ ਉਹ ਚਾਹੁੰਦੇ ਆ ਕੋਈ ਬੂਟੇ ਵਗੈਰਾ ਲਗਾਉਣੇ ਆ ਤੇ ਕਰਮਜੀਤ ਭਾਜੀ ਨਾਲ ਆ, ਅਸੀਂ ਉਹਨਾਂ ਦੇ ਉਸ ਏਰੀਏ 'ਚ ਵੀ ਬੂਟੇ ਲਗਾਉਣ ਨੂੰ ਤਿਆਰ ਆ, ਲੇਕਿਨ ਜਿਹੜੇ ਲੱਗੇ ਹੋ ਆ ਉਹਨਾਂ ਨੂੰ ਜ਼ਰੂਰ ਪ੍ਰੋਟੈਕਸ਼ਨ ਦੇਣ।
ਰੋਟਰੀ ਕਲੱਬ ਗਰੀਨ ਵੱਲੋਂ ਹੋਰ ਕਿਸ ਤਰ੍ਹਾਂ ਦੇ ਕੀਤੇ ਜਾ ਰਹੇ ਸਮਾਜ ਸੇਵਾ ਦੇ ਕੰਮ ਜੀ?
ਸਮਾਜ ਸੇਵਾ ਦੇ ਸਰ ਕੰਮ ਇਹ ਆ, ਪਹਿਲਾਂ ਤਾਂ ਇਹ ਆ ਵੀ ਬੰਦਿਆਂ ਨੂੰ ਮਤਲਬ ਜਿੱਥੇ ਅਸੀਂ ਲੋੜਵੰਦਾਂ ਦੀ ਮਦਦ ਕਰਦੇ ਹਾਂ, ਠੀਕ ਹੈ ਨਹੀਂ, ਇਨਸਾਨੀਅਤ ਦਾ ਸਭ ਤੋਂ ਵੱਡਾ ਧਰਮ ਆ ਲੋੜਵੰਦ ਦੀ ਮਦਦ ਕਰਨਾ। ਜਿੰਨੇ ਦੁਨੀਆ ਦੇ ਧਰਮ ਆ ਉਹ ਸਾਨੂੰ ਇੱਕੋ ਹੀ ਸਿੱਖਿਆ ਦਿੰਦੇ ਆ ਭਈ ਲੋੜਵੰਦ ਦੀ ਤੁਸੀਂ ਮਦਦ ਕਰੋ, ਇਸ ਤੋਂ ਉੱਚਾ ਤੇ ਸੁੱਚਾ ਕੋਈ ਧਰਮ ਨਹੀਂ ਹੈਗਾ। ਪਰ ਮਤਲਬ ਫੇਰ ਵੀ ਜਿਸ ਤਰ੍ਹਾਂ ਹੁਣ ਅੱਜ ਆਹ ਤੁਹਾਡਾ ਪੋਲਿਊਸ਼ਨ ਦੀ ਗੱਲ ਹੈਗੀ ਆ, ਵਾਟਰ ਸੇਵਿੰਗ ਦੇ ਉੱਤੇ ਆ, ਮਤਲਬ ਪਾਣੀ ਦੀ ਬੜੀ ਵੇਸਟੇਜ ਹੋ ਰਹੀ ਆ, ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ, ਤੇ ਮਤਲਬ ਇਹ ਆ ਧਰਤੀ ਬੜੀ ਜ਼ਹਿਰੀਲੀ ਹੋ ਰਹੀ ਆ। ਅਸੀਂ ਹੁਣੇ 22 ਅਪ੍ਰੈਲ ਨੂੰ ਅਰਥ ਡੇ ਸੈਲੀਬ੍ਰੇਟ ਕਰਕੇ ਹਟੇ ਆ। ਇਹ ਜਾਣੀ ਕਿ ਜਿਹੜੀ ਆ ਵੀ ਰੋਟਰੀ ਕਲੱਬ ਦੇ 25 ਮੈਂਬਰ ਜਿਹੜੇ ਆ, ਇਹਨਾਂ ਜਿੱਡੇ ਵੱਡੇ ਚੈਲੰਜ ਆ ਉਹਨਾਂ ਨੂੰ ਇਕੱਲੇ ਤੌਰ 'ਤੇ ਹੱਲ ਨਹੀਂ ਕਰ ਸਕਦੇ ਜਦੋਂ ਤੱਕ ਇਲਾਕਾ ਨਿਵਾਸੀਆਂ ਦਾ ਸਾਨੂੰ ਸਹਿਯੋਗ ਨਹੀਂ ਮਿਲਦਾ। ਇਸ ਕਰਕੇ ਅਸੀਂ ਆਮ ਲੋਕਾਂ ਵਿੱਚ ਜਾਵਾਂਗੇ, ਜਿੱਦਾਂ ਲੀਡਰ ਲੋਕ ਵੋਟਾਂ ਮੰਗਣ ਜਾਂਦੇ ਆ, ਅਸੀਂ ਸਰਬੱਤ ਦੇ ਭਲੇ ਲਈ ਆਪਣੀ ਝੋਲੀ ਅੱਗੇ ਉਹਨਾਂ ਦੇ ਅੱਗੇ ਅਰਦਾਸ ਕਰਾਂਗੇ ਵੀ ਭਾਈ ਇਸ ਚੀਜ਼ 'ਚ ਸਾਨੂੰ ਸਹਿਯੋਗ ਦਿਓ, ਤੁਸੀਂ ਆਪਣੇ ਲਈ ਤੇ ਆਉਣ ਵਾਲੀ ਆਪਣੀ ਜਨਰੇਸ਼ਨ ਲਈ ਸੋਚੋ।
ਹਵਾ ਦਾ ਸਾਹ ਜਿੱਥੇ ਅਸੀਂ ਲੈਣਾ, ਉੱਥੇ ਤੁਸੀਂ ਵੀ ਲੈਣਾ। ਪਾਣੀ ਜਿਹੜਾ ਮਤਲਬ ਜਿੱਦਾਂ ਅਸੀਂ ਪੀਣਾ, ਉੱਦਾਂ ਤੁਸੀਂ ਵੀ ਪੀਣਾ। ਅੱਜ ਜਿਹੜਾ ਪਾਣੀ ਆ ਸਾਡਾ, ਜਦੋਂ ਬਚਪਨ 'ਚ ਅਸੀਂ ਦੇਖਿਆ ਤੇ ਖੂਹ ਦੀਆਂ ਮੌਣਾਂ 'ਚ ਅਸੀਂ ਮਤਲਬ ਇਹ ਹੱਥਾਂ ਦਾ ਪਾਣੀ ਪੀਂਦੇ ਰਹੇ ਹਾਂ, ਤੇ ਅੱਜ ਮਤਲਬ ਇਹ ਆ ਵੀ ਜਿਹੜਾ ਉਹੀ ਪਾਣੀ ਆ 300 ਫੁੱਟ ਡੂੰਘਾ, 350 ਫੁੱਟ ਡੂੰਘਾ ਚੱਲ ਗਿਆ ਆ। ਤੇ ਇਹ ਲੋਕਾਂ 'ਚ ਜਾਗਰਤ ਲਿਆਉਣ ਦੀ ਲੋੜ ਹੈ। ਜੇ ਸਰਕਾਰਾਂ ਨੇ ਕਾਨੂੰਨ ਬਣਾਤੇ ਆ, ਜਦੋਂ ਤੱਕ ਉਹ ਲੋਕ ਜਿਹੜੇ ਆ ਉਸ ਨੂੰ ਅਸੈਪਟ ਨਹੀਂ ਕਰਦੇ, ਉਦੋਂ ਤੱਕ ਇਹ ਸਮੱਸਿਆ ਜਿਹੜੀ ਹੱਲ ਨਹੀਂ ਹੋਣੀ। ਕਿਉਂਕਿ ਮੈਂ ਸਮਝਦਾ ਵੀ ਕੋਈ ਵੀ ਜਿਹੜੀ ਚੀਜ਼ ਆ ਉਹ ਡੰਡੇ ਦੇ ਜ਼ੋਰ ਨਾਲ ਹੱਲ ਨਹੀਂ ਹੋ ਸਕਦੀ, ਲੋਕਾਂ ਨੂੰ ਜਾਗਰਤ ਕਰਨ ਦੀ ਲੋੜ ਆ। ਤੇ ਉਹਦੇ ਲਈ ਮਤਲਬ ਸਾਡੀ ਇਹ ਕੋਸ਼ਿਸ਼ ਹੋਏਗੀ ਵੀ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਇਹਦੇ ਲਈ ਅਵੇਅਰਨੈਸ ਕਰੀਏ, ਤਾਂ ਕਿ ਜਿਹੜਾ ਸਾਡਾ punjab ਹੈਗਾ ਆ ਇਹ ਮਤਲਬ ਸ਼ੁੱਧ ਵਾਤਾਵਰਨ ਹੋਵੇ, ਹਰਿਆ ਭਰਿਆ ਹੋਵੇ। ਕਿਉਂਕਿ ਅੱਜ ਜਿਹੜੇ ਹੁਸ਼ਿਆਰਪੁਰ ਤੇ ਰੋਪੜ ਨੂੰ ਛੱਡ ਕੇ ਤੇ ਗੁਰਦਾਸਪੁਰ ਨੂੰ ਬਾਕੀ ਜ਼ਿਲ੍ਹੇ ਜਿਹੜੇ ਆ ਬੜੇ ਤਰਸ ਦੇ ਪਾਤਰ ਆ, ਦਰਖਤਾਂ ਦੀ ਬਹੁਤ ਜ਼ਿਆਦਾ ਕਮੀ ਹੈ। ਅੱਜ ਅਸੀਂ ਕਾਰਾਂ ਖੜੀਆਂ ਕਰਨ ਨੂੰ ਵੀ ਦਰਖਤਾਂ ਦੀ ਛਾਂ ਭਾਲਦੇ ਹਾਂ, ਲੇਕਿਨ ਲਾਉਣ ਦੀ ਕੋਈ ਕੋਸ਼ਿਸ਼ ਨਹੀਂ ਕਰ ਰਿਹਾ। ਤੇ ਮੈਂ ਫੇਰ ਦੁਬਾਰਾ ਤੁਹਾਡੇ ਮਾਧਿਅਮ ਚੈਨਲ ਦੇ ਰਾਹੀਂ ਇਹ ਬੇਨਤੀ ਕਰਦਾ ਵੀ ਸਾਨੂੰ ਵੱਧ ਤੋਂ ਵੱਧ ਜਿਹੜੇ ਆ ਦਰਖਤ ਲਾਉਣੇ ਚਾਹੀਦੇ ਆ ਔਰ ਸਾਡੀ ਇਸ ਮੁਹਿੰਮ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਹਾਂਜੀ ਕੋੜਾ ਸਾਹਿਬ।
ਇੱਕ ਰੁੱਖ ਤੇ 100 ਸੁੱਖ, ਲਾਓ ਰੁੱਖ ਤੇ ਮਿਟਾਓ ਦੁੱਖ। ਮਾਹੀ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਆ, ਜਿੱਥੇ ਤੁਸੀਂ ATC ਰਾਹੀਂ ਇਕੱਲਾ ਹੀ ਪੱਤਰਕਾਰ ਨਹੀਂ ਆ, ਔਰ ਤੁਹਾਡੀ ਜਿਹੜੀ ਜਦੋਂ ਮੈਂ ਆਇਆ ਤੇ ਉਹਦੇ ਵਿੱਚ ਤੁਸੀਂ ਵੀ ਇਹਦੇ 'ਚ ਪੂਰਾ ਸਹਿਯੋਗ ਪਾਇਆ। ਇਹ ਮਾਧਿਅਮ ਰਾਹੀਂ ਅਸੀਂ ਵੀ ਜੇ ਅੱਜ ਸਾਡੇ ਪੂਰੇ ਹਿੰਦੁਸਤਾਨ ਨਿਵਾਸੀਆਂ 'ਚ ਜਾਂ punjab ਨਿਵਾਸੀਆਂ 'ਚ ਜਾਂ ਆਪਾਂ ਬੰਗਾ 'ਚ ਰਹਿੰਦੇ ਆ, ਸਾਡੇ 'ਚ ਕੋਈ ਅਵੇਅਰਨੈਸ ਹੈਗੀ ਆ, ਤਾਂ ਉਹਦੇ 'ਚ ਬਹੁਤ ਵੱਡਾ ਹੱਥ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਹੈਗਾ ਆ। ਕਿਉਂਕਿ ਸਾਨੂੰ ਜਦੋਂ ਵੀ ਕੋਈ ਪ੍ਰੇਰਣਾ ਮਿਲਦੀ ਆ ਤਾਂ ਇੱਕ ਦੂਜੇ ਸਾਥੀਆਂ ਤੋਂ ਹੀ ਮਿਲਦੀ ਆ ਵੀ ਇਹ ਚੰਗੇ ਨੇਕ ਕੰਮ ਕਰਦੇ ਆ, ਸਾਨੂੰ ਵੀ ਇਹ ਨੇਕ ਕੰਮ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ। ਇਸੇ ਹੀ ਤਹਿਤ ਅੱਜ ਆਗਿਆ ਸਿੰਘ ਸੰਸ ਉਹਨਾਂ ਦੇ ਸਾਡੇ ਬੜੇ ਵੀਰ ਤੇ ਨਾਲ ਦਿਲਬਾਗ ਸਿੰਘ ਜੀ ਬਾਗੀ, ਪ੍ਰਧਾਨ ਰੋਟਰੀ ਕਲੱਬ ਬੰਗਾ ਤੇ ਸਮੁੱਚੀ ਜਿਹੜੀ ਟੀਮ ਰੋਟਰੀ ਕਲੱਬ ਬੰਗਾ ਦੇ ਸਹਿਯੋਗ ਨਾਲ ਦਾਣਾ ਮੰਡੀ ਤੇ ਸਬਜ਼ੀ ਮੰਡੀ ਜਿਹੜੀ ਬੰਗਿਆਂ 'ਚ ਆ, ਉੱਥੇ ਇਹਨਾਂ ਨੇ ਲਗਭਗ 50 ਬੂਟੇ ਜਿਹੜੇ ਅੱਜ ਲਗਾਏ ਆ। ਮੈਂ ਆਇਆ ਤਾਂ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਲਗਾਏ ਹੋਏ ਸੀ, ਮੈਨੂੰ ਲੱਗਦਾ ਕੱਲ੍ਹ ਵੀ ਲਗਾਏ ਆ। ਤੇ ਜਿਹੜੇ ਬਾਗੀ ਸਾਹਿਬ ਨੇ ਦੱਸਿਆ ਵੀ ਆਗਿਆ ਸਿੰਘ ਸੰਸ ਉਹਨਾਂ ਵੱਲੋਂ, ਪਰਿਵਾਰ ਵੱਲੋਂ ਜਿਹੜਾ ਸਹਿਯੋਗ ਆ ਇਹ ਵਾਟਰ ਟੈਂਕ ਦਾ, ਕਾਰਨ ਕਿ ਅਸੀਂ ਹੋਈਏ ਚਾਹੇ ਹੋਰ ਸੰਸਥਾ ਹੋਵੇ, ਇਹ ਟਰੀ ਪਲਾਂਟੇਸ਼ਨ ਹੋ ਤਾਂ ਜਾਂਦੀ ਆ, ਪਰ ਉਸ ਤੋਂ ਬਾਅਦ ਇਹਦੀ ਸੰਭਾਲ ਨਹੀਂ ਹੁੰਦੀ। ਸਾਡਾ ਮਾਧਿਅਮ ਸਿਰਫ ਆਪਣੀਆਂ ਖਬਰਾਂ ਤੱਕ ਕਈ ਵਾਰ ਹੋ ਜਾਂਦਾ ਤੇ ਫੋਟੋਆਂ ਤੱਕ ਹੋ ਜਾਂਦਾ, ਪਰ ਇਹ ਬਹੁਤ ਵੱਡਾ ਗੱਲ ਆ ਕਿ ਜਿਹੜਾ ਬਾਗੀ ਸਾਹਿਬ ਨੇ ਵੀ ਕਿਹਾ ਇਸ ਦੀ ਸੰਭਾਲ ਵੀ ਕੀਤੀ ਜਾਊਗੀ। ਔਰ ਦੂਸਰੀ ਗੱਲ, ਇਹਦੀ ਮਹੱਤਤਾ ਤੁਸੀਂ ਪਤਾ ਹੀ ਆ, ਗੁਰਬਾਣੀ ਵਿੱਚ ਵੀ ਆ ਤੇ ਸਨਾਤਨ ਧਰਮ ਦੇ ਵਿੱਚ ਤਾਂ ਮਹੱਤਤਾ ਤੁਸੀਂ ਬਹੁਤ ਆ। ਦੇਵੀ ਦੇਵਤਿਆਂ ਤੱਕ ਜਿਹੜੀ ਆ ਇਸ ਨੂੰ ਬਚਾਉਣ ਦੇ ਲਈ ਆ। ਜੇ ਬਿੱਲ ਪੱਤਰ ਦੀ ਗੱਲ ਕਰੀਏ, ਸਾਵਣ ਦਾ ਮਹੀਨਾ ਆਉਣਾ ਵਾ, ਭਗਵਾਨ ਸ਼ੰਕਰ ਜੀ ਦੇ ਉੱਤੇ ਆਪਾਂ ਸਮਰਪਿਤ ਕਰਦੇ ਹਾਂ। ਜੇ ਆਪਾਂ ਲਾਵਾਂਗੇ ਤਾਂ ਪੰਡਤ ਜੀ ਵਿਚਾਰੇ ਸਾਡੇ ਜਿਹੜੇ ਮੰਦਿਰ ਦੇ ਆ, ਉਹ ਪਤਾ ਨਹੀਂ ਕਿੱਥੇ ਕਿੱਥੇ ਲੱਭਦੇ ਆ, ਕਿੱਥੇ ਕਿੱਥੇ ਚੜ੍ਹਦੇ ਆ ਕਿ ਉਹਨਾਂ ਨੂੰ ਕੋਈ ਬਿਲ ਪੱਤਰ ਦਾ ਬੂਟਾ ਹੀ ਨਹੀਂ ਮਿਲਦਾ। ਐਡੀ ਮੁਸ਼ਕਲ ਹੁੰਦੀ ਆ ਕਿ ਸੰਖਿਆ ਚੜ੍ਹਾਉਣ ਵਾਲੇ ਲੋਕਾਂ ਦੀ ਜ਼ਿਆਦਾ ਹੁੰਦੀ ਆ। ਗੱਲ ਇੱਥੇ ਨਹੀਂ ਮੁੱਕਦੀ। ਹੁਣ ਦੇਖੋ ਜੀ, ਪਿੱਪਲ ਦਾ ਦਰਖਤ ਵਾ, ਜੇ ਉਹਨਾਂ ਨੇ ਆਪਾਂ ਨੂੰ, ਕਈ ਲੋਕ ਵਹਿਮ ਭਰਮ ਕਰਦੇ ਆ, ਪਰ ਵਹਿਮ ਭਰਮ ਦੇ ਨਾਲ ਨਾਲ ਉਹਦੀ ਮਹੱਤਤਾ ਦੱਸੀ ਆ ਵੀ ਇਹ ਸਾਨੂੰ ਆਕਸੀਜਨ ਦਿੰਦਾ, ਜਿਹੜੀ ਚੀਜ਼ ਸਾਨੂੰ ਸਾਹ ਦਿੰਦੀ ਆ। ਜਦੋਂ ਅਸੀਂ ਕਿਤੇ ਹਸਪੀਟਲ 'ਚ ਦਾਖਲ ਹੁੰਨੇ ਆ ਤਾਂ ਤੁਸੀਂ ਦੇਖ ਲਓ ਆਕਸੀਜਨ ਦਾ ਸਿਲੰਡਰ ਕਿੰਨੇ ਦਾ ਆਉਂਦਾ, ਤੇ ਉਹ ਸਾਨੂੰ ਇੰਨੀ ਆਕਸੀਜਨ ਦਿੰਦਾ, ਤੇ ਕੀ ਜੇ ਅਸੀਂ ਉਹਨੂੰ ਪੂਜ ਲਿਆ, ਮੱਥਾ ਟੇਕ ਲਿਆ, ਤਾਂ ਮੈਂ ਤਾਂ ਕਹਿੰਦਾ ਬਹੁਤ ਜ਼ਿਆਦਾ ਵਧੀਆ ਗੱਲ ਆ ਜਿਹੜਾ ਸਾਨੂੰ ਜੀਵਨ ਦੇ ਰਿਹਾ। ਤੇ ਸਭ ਤੋਂ ਵੱਡੀ ਜ਼ਰੂਰੀ ਗੱਲ ਇਹੀ ਆ ਕਿ ਕਮ ਸੇ ਕਮ ਅਸੀਂ ਆਪਣੇ ਲਈ ਤਾਂ ਲਾ ਲਈਏ, ਜਦੋਂ ਅਸੀਂ ਇਸ ਸਰੀਰ ਨੂੰ ਛੱਡ ਕੇ ਜਾਣਾ ਤਾਂ ਲੱਕੜਾਂ ਇਸ ਦਰਖਤ ਦੀਆਂ ਹੀ ਪੈਣੀਆਂ, ਉਨੀਆਂ ਕੁ ਜ਼ਰੂਰ ਲਾ ਲਈਏ ਜਿੰਨੀਆਂ ਸਾਨੂੰ ਜ਼ਰੂਰਤ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, ਧੰਨਵਾਦ। ਹਾਂਜੀ ਬੰਗਾ ਜੀ।
ਸਭ ਤੋਂ ਪਹਿਲਾਂ ATC news ਨੂੰ ਔਰ ਕਰਮਜੀਤ ਸਿੰਘ ਜੀ ਨੂੰ, ਰੋਟਰੀ ਕਲੱਬ ਬੰਗਾ ਗਰੀਨ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਕਿ ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਹੈ ਉਪਰਾਲਾ ਕੀਤਾ ਕਿ ਵਾਟਰ ਜਿਹੜਾ ਟੈਂਕ ਵਾ, ਇਹ ਮਤਲਬ ਅਰੇਂਜ ਕੀਤਾ ਤਾਂ ਕਿ ਜਿਹੜੇ ਬੂਟੇ ਲਾ ਰਹੇ ਆ ਇਹਨਾਂ ਨੂੰ ਆਪਾਂ ਸੰਭਾਲ ਵੀ ਸਕੀਏ। ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਬੂਟੇ ਕੱਟਣੇ ਜੇ ਬੰਦ ਕਰ ਦਈਏ ਤਾਂ ਕੁਦਰਤ ਆਪਣੇ ਆਪ ਹੀ ਲਾ ਦਿੰਦੀ ਆ। ਕੁਦਰਤ ਬਹੁਤ ਮਹਾਨ ਹੈ, ਕੁਦਰਤ ਆਪਣੇ ਆਪ ਨੂੰ ਬੈਲੈਂਸ ਕਰਨਾ ਜਾਣਦੀ ਹੈ। ਜੇ ਬੂਟੇ ਜਾਂ ਨਾ ਕੱਟੇ ਜਾਣ, ਮੈਂ ਤਾਂ ਜਿੰਨੇ ਵੀ ਗਾਣੇ ਆਪਣੇ ਗੀਤਕਾਰੀ ਦੇ ਵਿੱਚ ਜਾਂ ਗਾਇਕੀ ਦੇ ਵਿੱਚ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਹਰੇਕ ਗਾਣੇ ਦੇ ਵਿੱਚ ਘੱਟੋ ਘੱਟ ਰੁੱਖ ਦਾ ਜ਼ਿਕਰ ਜ਼ਰੂਰ ਆਵੇ। ਤੇ ਪਿੱਛੇ ਜੇ ਮੈਂ ਅਰਦਾਸ ਗਾਣਾ ਕੀਤਾ ਸੀ ਕਿ ਬਾਬੇ ਨਾਨਕ ਤੋਂ ਸਿੱਖਿਓ ਅਰਦਾਸ ਕਿੱਦਾਂ ਕਰਨੀ ਆ, ਉਹਦੇ ਵਿੱਚ ਵੀ ਇੱਕ ਲਾਈਨ ਸੀ, 21ਵੀਂ ਸਦੀ 'ਚ ਵੀ ਛਟਿਆ ਅੰਧਕਾਰ ਨਹੀਂ, ਜਿਸ ਤੋਂ ਬਿਨਾਂ ਚੱਲ ਸਕਦਾ ਕੁੱਲ ਸੰਸਾਰ ਨਹੀਂ। ਧੀ ਭੈਣ ਤੇ ਮਾਂ ਵੀ ਔਰਤ ਹੈ, ਇਹਨੂੰ ਨਾ ਦੁਰਕਾਰੋ, ਕੁੱਖਾਂ ਵਿੱਚ ਧੀਆਂ ਬੋਲ ਪਈਆਂ, ਸਾਨੂੰ ਨਾ ਮਾਰੋ, ਸਾਨੂੰ ਨਾ ਮਾਰੋ। ਕਿੱਦਾਂ ਰੱਬ ਮੰਨੂ ਹੱਥ ਚੁੱਕੀਆਂ ਦੁਆਵਾਂ ਨੂੰ, ਜਦ ਵੱਢੀ ਜਾਂਦੇ ਠੰਡੀਆਂ ਠੰਡੀਆਂ ਛਾਵਾਂ ਨੂੰ। ਆਪਣੇ ਕੁਝ ਫਾਇਦੇ ਲਈ ਨਾ ਮੌਤ ਦੇ ਘਾਟ ਉਤਾਰੋ, ਰੋਂਦੇ ਹੋਏ ਰੁੱਖ ਵੀ ਬੋਲ ਪਏ, ਸਾਨੂੰ ਨਾ ਮਾਰੋ, ਸਾਨੂੰ ਨਾ ਮਾਰੋ। ਸੋ ਰੁੱਖ ਕੱਟਣੇ ਬੰਦ ਕਰ ਦਈਏ ਤਾਂ ਕੁਦਰਤ ਆਪਣੇ ਆਪ ਬੈਲੈਂਸ ਕਰ ਲਊਗੀ। ਤਾਂ ਆਹ ਜਿਹੜਾ ਸਾਨੂੰ ਇੰਨੀ ਮੁਸ਼ੱਕਤ ਕਰਨੀ ਪੈਂਦੀ ਹੈ ਰੁੱਖ ਲਗਾਉਣ ਲਈ ਤੇ ਰੁੱਖ ਪਾਲਣ ਲਈ, ਤੇ ਕੁਦਰਤ ਨੇ ਆਪੇ ਪਾਲ ਲੈਣੇ ਆ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਆਹ ਜਿਹੜੀ ਮੂਵਮੈਂਟ ਹੁਣ ਸ਼ੁਰੂ ਹੋਈ ਹੈ, ਆਹ ਬੰਗਿਆ ਤੁਸੀਂ ਚਾਹੇ ਚੰਡੀਗੜ੍ਹ ਰੋਡ ਦੇ ਉੱਤੇ ਦੇਖ ਲਓ ਕਿੰਨੇ ਦਰਖਤ ਕੱਟੇ ਗਏ ਆ, ਔਰ ਜੇ ਕਿਤੇ ਗੱਡੀ ਵੀ ਪੈਂਚਰ ਹੋ ਜਾਵੇ ਕਿਸੇ ਦੀ ਤਾਂ ਕਿਤੇ ਛਾਂ ਵਾਲੀ ਜਗ੍ਹਾ ਨਹੀਂ ਮਿਲੂਗੀ ਤੁਹਾਨੂੰ। ਇੰਨੀ ਗਰਮੀ ਪੈ ਰਹੀ ਹੈ, ਇੰਨੀ ਧੁੱਪ ਆ। ਤੋ ਇਸ ਕਰਕੇ ਆਪਾਂ ਸਾਂਝੇ ਤੌਰ ਦੇ ਉੱਤੇ ਹੁਣ ਟੈਂਕ ਤੁਹਾਡੇ ਕੋਲ ਆ ਗਿਆ ਆ, ਵਾਟਰ ਟੈਂਕ, ਤੇ ਇਹ ਟੈਂਕ ਜਿਹੜਾ ਆ ਇਹ ਇਕੱਲਾ ਸਾਡੇ ਰੋਟਰੀ ਕਲੱਬ ਵਾਸਤੇ ਨਹੀਂ ਹੈ, ਇਹ ਸਰਬੱਤ ਦੇ ਭਲੇ ਵਾਸਤੇ ਆ। ਮੈਂ ਬੇਨਤੀ ਕਰਦਾ ਕਿ ਰੋਡ ਦੇ ਉੱਤੇ ਜਿੰਨੇ ਵੀ ਆਸ-ਪਾਸ ਦੇ ਪਿੰਡ ਨੇ ਉਹ ਜ਼ਰੂਰ ਨੌਜਵਾਨ ਅੱਗੇ ਆਉਣ ਔਰ ਜਿਹੜੇ ਸੜਕਾਂ ਦੇ ਆਲੇ ਦੁਆਲੇ ਕੋਈ ਫਲਦਾਰ ਬੂਟੇ ਲਾਉਣ ਤਾਂ ਕਿ ਆਉਣ ਜਾਣ ਵਾਲਿਆਂ ਵਾਸਤੇ ਵੀ ਉਹ ਇੱਕ ਰੁਜ਼ਗਾਰ ਦਾ ਸਾਧਨ ਬਣੇ ਤੇ ਇੱਕ ਛਾਂਦਾਰ ਕਿੱਕਰਾਂ ਜਿੱਦਾਂ ਅੱਗੇ ਹੁੰਦੀਆਂ ਸੀਗੀਆਂ, ਉਹ ਲਗਾਓ। ਔਰ ਬੂਟੇ ਉਹ ਲਗਾਇਓ ਜਿਹੜੇ ਪਾਣੀ ਥੱਲਿਓਂ ਖਿੱਚਣ ਨਾ। ਇਹ ਵੀ ਇੱਕ ਲੈਸਨ ਵਾ ਕਿ ਬੂਟੇ ਉਹ ਲਗਾਓ ਜਿਹੜੇ ਪਾਣੀ ਬਹੁਤ ਜ਼ਿਆਦਾ ਵਿਅਰਥ ਖਿੱਚਣ ਨਾ, ਸਗੋਂ ਇਹਨਾਂ ਦੇ ਨਾਲ ਬਾਰਿਸ਼ ਆਵੇ ਔਰ ਸਾਡੇ ਧਰਤੀ ਨੂੰ ਜਿਹੜਾ ਉਹ ਸਕੂਨ ਮਿਲੇ, ਇਹ ਜ਼ਰੂਰੀ ਹੈ। ਤੇ ਇੱਕ ਦੂਜੇ ਨੰਬਰ ਤੇ ਇੱਕ ਬੇਨਤੀ ਹੈ ਸਾਰਿਆਂ ਨੂੰ ਕਿ ਆਪਣੇ ਪਿੰਡ ਦੇ ਵਿੱਚ ਜਿੰਨੇ ਵੀ ਸ਼ਮਸ਼ਾਨ ਘਾਟ ਨੇ ਜਾਂ ਡਿਸਪੈਂਸਰੀਆਂ ਆ, ਉੱਥੇ ਤੁਸੀਂ ਜਿੱਦਾਂ ਕੌੜਾ ਸਾਹਿਬ ਨੇ ਕਿਹਾ ਕਿ ਪਿੱਪਲ ਔਰ ਬੋਹੜ ਇਹ ਜ਼ਰੂਰ ਲਗਾਓ। ਔਰ ਉਹ ਜਗ੍ਹਾ ਉਸ ਜਿੱਥੇ ਬੰਦੇ ਨੇ ਐਂਡਲੇ ਸਮੇਂ ਦੇ ਵਿੱਚ ਜਾਣਾ ਆ, ਉੱਥੇ ਤੁਸੀਂ ਅਗਰ ਇਹ ਪਿੱਪਲ ਬੋਹੜ ਲਾਓਗੇ, ਉਹਦੀ ਘਣੇ ਜਾਂ ਛਾਂ ਮਿਲੂਗੀ ਤੇ ਆਕਸੀਜਨ ਮਿਲੂਗੀ ਔਰ ਇੱਕ ਆਸ-ਪਾਸ ਦੇ ਪਿੰਡਾਂ ਨੂੰ ਵੀ ਸਕੂਨ ਹੋਊਗਾ ਕਿ ਅਸੀਂ ਕੁਛ ਕੀਤਾ। ਦੇਖੋ ਕਿੰਨੇ ਪਿੰਡ ਨੇ, ਅਗਰ ਹਰੇਕ ਪਿੰਡ ਵਿੱਚ ਪਿੱਪਲ ਬੋਹੜ ਲੱਗਾ ਹੋਊਗਾ ਤਾਂ ਕਿੰਨਾ ਉਹਦਾ ਫਾਇਦਾ ਹੋਊਗਾ। ਤਾਂ ਜ਼ਰੂਰ ਤੁਸੀਂ ਆਪਣੇ ਆਪਣੇ ਪਿੰਡ ਦੇ ਵਿੱਚ ਇਹ ਕੰਮ ਕਰੋ, ਨਾਲੇ ਉੱਥੇ ਕੇਅਰ ਟੇਕਰ ਵੀ ਹੁੰਦੇ ਆ। ਜ਼ਰੂਰ ਤੁਸੀਂ ਪਿੱਪਲ ਔਰ ਬੋਹੜ ਜ਼ਰੂਰ ਲਗਾਓ ਤਾਂ ਕਿ ਉਹਦੀ ਆਕਸੀਜਨ ਮਿਲੇ। ਬਹੁਤ ਬਹੁਤ ਧੰਨਵਾਦ ਜੀ।
Thank you ਜੀ।